ਪੰਜਾਬ ਯੂਨੀਵਰਸਿਟੀ ਗੇਟ ਨੰਬਰ ਇੱਕ ਤੇ ਪੁਲਿਸ ਨੇ ਦਸ ਨਵੰਬਰ ਨੂੰ ਹੋਈ ਗੜਬੜ ਸੰਬੰਧੀ ਰਿਪੋਰਟ ਦਰਜ ਕੀਤੀ ਹੈ। ਪੰਜਾਬ ਯੂਨੀਵਰਸਿਟੀ ਬਚਾਓ ਫਰੰਟ ਦੇ ਬੈਨਰ ਹੇਠ ਵਿਦਿਆਰਥੀਆਂ ਤੇ ਬਾਹਰੀ ਲੋਕਾਂ ਨੇ ਯੂਨੀਵਰਸਿਟੀ ਦੇ ਵਿੱਚ ਜ਼ਬਰਦਸਤੀ ਦਾਖਲ ਹੋਣ ਦੀ ਕੋਸ਼ਿਸ਼ ਕੀਤੀ ਸੀ। ਡਿਊਟੀ ਤੇ ਮੌਜੂਦ ਪੁਲਿਸ ਅਧਿਕਾਰੀਆਂ ਦੇ ਨਾਲ ਹੱਥੋਪਾਈ ਦੀ ਵੀਡੀਓ ਵੀ ਸਾਹਮਣੇ ਆਈ ਸੀ। ਇਸੇ ਦੌਰਾਨ ਪੰਜਾਬ ਯੂਨੀਵਰਸਿਟੀ ਵਿਖੇ ਅਠਾਰਾਂ, ਉੱਨੀ ਅਤੇ ਵੀਹ ਨਵੰਬਰ ਨੂੰ ਹੋਣ ਵਾਲੀਆਂ ਪ੍ਰੀਖਿਆਵਾਂ ਰੱਦ ਕਰ ਦਿੱਤੀਆਂ ਗਈਆਂ। ਇਸ ਘਟਨਾ ਤੋਂ ਬਾਅਦ ਪੁਲਿਸ ਨੇ ਇਕੱਠ ਨੂੰ ਗੈਰ ਕਾਨੂੰਨੀ ਇਕੱਠ ਵੀ ਘੋਸ਼ਿਤ ਕਰ ਦਿੱਤਾ ਹੈ। ਇਸ ਸਮੂਹ ਦੇ ਵਿੱਚ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿਦਿਆਰਥੀ, ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀ ਤੇ ਵੱਖ-ਵੱਖ ਸੰਗਠਨਾਂ ਦੇ ਮੈਂਬਰ ਸ਼ਾਮਲ ਸਨ। ਉਹਨਾਂ ਵਿਰੁੱਧ ਬੀਐਨਐਸ ਐਕਟ ਦੋ ਹਜ਼ਾਰ ਤੇਈ ਦੀ ਧਾਰਾ ਦੋ ਸੌ ਇੱਕੀ, ਦੋ ਸੌ ਤੇਈ, ਇੱਕ ਸੌ ਇਕਾਨਵੇਂ ਦੋ, ਇੱਕ ਸੌ ਨੱਬੇ, ਇੱਕ ਸੌ ਪੰਦਰਾਂ ਦੋ, ਇੱਕ ਸੌ ਇੱਕੀ ਇੱਕ ਅਤੇ ਇੱਕ ਸੌ ਬੱਤੀ ਤਹਿਤ ਮਾਮਲਾ ਦਰਜ ਕੀਤਾ ਗਿਆ। ਚੰਡੀਗੜ੍ਹ ਸੈਕਟਰ ਇਕੱਤੀ ਪੁਲਿਸ ਸਟੇਸ਼ਨ ਦੇ ਵਿੱਚ ਤਾਇਨਾਤ ਐਸਆਈ ਪ੍ਰਤਿਭਾ ਨੇ ਆਪਣੇ ਬਿਆਨ ਦੇ ਵਿੱਚ ਕਿਹਾ ਕਿ ਯੂਨੀਵਰਸਿਟੀ ਦੇ ਵਿੱਚ ਤਾਇਨਾਤ ਪੁਲਿਸ ਫੋਰਸ ਨੇ ਪ੍ਰਦਰਸ਼ਨ ਨੂੰ ਕੰਟਰੋਲ ਕਰਨ ਦੀ ਪੂਰੀ ਕੋਸ਼ਿਸ਼ ਕੀਤੀ, ਪਰ ਪ੍ਰਦਰਸ਼ਨਕਾਰੀ ਵਿਦਿਆਰਥੀਆਂ ਤੇ ਬਾਹਰੀ ਲੋਕਾਂ ਨੇ ਜ਼ਬਰਦਸਤੀ ਦਾਖਲ ਹੋਣ ਦੀ ਕੋਸ਼ਿਸ਼ ਕੀਤੀ ਤੇ ਪੁਲਿਸ ਦੇ ਨਾਲ ਝੜਪ ਵੀ ਕੀਤੀ। ਪੁਲਿਸ ਦੇ ਮੁਤਾਬਕ ਪ੍ਰਦਰਸ਼ਨ ਦੇ ਵਿੱਚ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿਦਿਆਰਥੀ, ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀ ਤੇ ਹੋਰ ਸੰਗਠਨਾਂ ਦੇ ਮੈਂਬਰ ਸ਼ਾਮਲ ਹੋਏ ਸਨ। ਰਿਪੋਰਟ ਵਿੱਚ ਇਹ ਵੀ ਕਿਹਾ ਗਿਆ ਕਿ ਪੁਲਿਸ ਨੇ ਭੀੜ ਨੂੰ ਯੂਨੀਵਰਸਿਟੀ ਕੈਂਪਸ ਵਿੱਚ ਕਾਨੂੰਨ ਵਿਵਸਥਾ ਬਣਾਈ ਰੱਖਣ ਦੇ ਲਈ ਵਾਰ-ਵਾਰ ਅਪੀਲ ਕੀਤੀ, ਪਰ ਪ੍ਰਦਰਸ਼ਨਕਾਰੀਆਂ ਨੇ ਸੁਣਨ ਤੋਂ ਇਨਕਾਰ ਕਰ ਦਿੱਤਾ। ਮੀਡੀਆ ਟੀਮਾਂ ਤੇ ਫੋਟੋਗ੍ਰਾਫਰ ਵੀ ਮੌਕੇ ਤੇ ਮੌਜੂਦ ਸਨ। ਇਸੇ ਦੌਰਾਨ ਪ੍ਰਦਰਸ਼ਨਕਾਰੀਆਂ ਨੇ ਗੇਟ ਨੰਬਰ ਇੱਕ ਤੇ ਜਿੰਦਾ ਤੋੜ ਦਿੱਤਾ ਤੇ ਬੈਰੀਕੇਡਾਂ ਨੂੰ ਤੋੜਨ ਦੀ ਕੋਸ਼ਿਸ਼ ਕੀਤੀ। ਇਸੇ ਦੌਰਾਨ ਪੁਲਿਸ ਮੁਲਾਜ਼ਮਾਂ ਦੇ ਨਾਲ ਧੱਕਾ ਮੁੱਕੀ ਵੀ ਹੋਈ, ਜਿਸ ਦੇ ਵਿੱਚ S P Sondhi, inspector Rohit Kumar, S H O sector ਸਤਾਰਾਂ, S R C T Vipan Sharma ਤੇ ਹੋਰ ਪੁਲਿਸ ਮੁਲਾਜ਼ਮ ਵੀ ਜ਼ਖਮੀ ਹੋਏ ਦੱਸੇ ਗਏ। ਰਿਪੋਰਟ ਵਿੱਚ ਇਹ ਵੀ ਕਿਹਾ ਗਿਆ ਕਿ ਭੀੜ ਦੀ ਨਾ ਸਿਰਫ ਪੁਲਿਸ ਦੇ ਨਾਲ ਝੜਪ ਹੋਈ, ਸਗੋਂ ਸਰਕਾਰੀ ਡਿਊਟੀ ਵਿੱਚ ਰੁਕਾਵਟ ਵੀ ਪਈ। ਪੁਲਿਸ ਦੇ ਮੁਤਾਬਕ ਮੀਡੀਆ ਟੀਮਾਂ ਅਤੇ ਫੋਟੋਗ੍ਰਾਫਰਾਂ ਦੀ ਮੌਜੂਦਗੀ ਨੇ ਭੀੜ ਨੂੰ ਹੋਰ ਭੜਕਾਇਆ, ਜਿਸ ਦੇ ਨਾਲ ਸਥਿਤੀ ਹੋਰ ਜ਼ਿਆਦਾ ਵਿਗੜ ਗਈ। ਪੁਲਿਸ ਹੁਣ ਸੀਸੀਟੀਵੀ ਫੁਟੇਜ, ਵੀਡੀਓ ਤੇ ਫੋਟੋਆਂ ਦੀ ਮਦਦ ਦੇ ਨਾਲ ਪ੍ਰਦਰਸ਼ਨਾਂ ਦੇ ਵਿੱਚ ਸ਼ਾਮਲ ਲੋਕਾਂ ਦੀ ਪਛਾਣ ਕਰ ਰਹੀ ਹੈ। ਜਲਦ ਹੀ ਕਈ ਪ੍ਰਦਰਸ਼ਨਕਾਰੀਆਂ ਨੂੰ ਨੋਟਿਸ ਜਾਰੀ ਕੀਤੇ ਜਾਣਗੇ ਤੇ ਗ੍ਰਿਫਤਾਰੀਆਂ ਵੀ ਕੀਤੀਆਂ ਜਾ ਸਕਦੀਆਂ ਨੇ। ਤਾਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਦਸ ਤਾਰੀਖ ਨੂੰ ਵੱਡੇ ਇਕੱਠ ਦਾ ਐਲਾਨ ਕੀਤਾ ਹੋਇਆ ਸੀ। ਉਸੇ ਐਲਾਨ ਮੁਤਾਬਕ ਪੰਜਾਬ ਭਰ ਤੋਂ ਸਾਰੇ ਸੰਗਠਨ ਵਿਦਿਆਰਥੀਆਂ ਦੇ ਹੱਕ ਦੇ ਵਿੱਚ ਧਰਨਾ ਪ੍ਰਦਰਸ਼ਨ ਕਰਨ ਦੇ ਲਈ ਪੰਜਾਬ ਯੂਨੀਵਰਸਿਟੀ ਪਹੁੰਚੇ ਸੀ। ਹਾਲਾਂਕਿ ਉਹਨਾਂ ਨੂੰ ਯੂਨੀਵਰਸਿਟੀ ਦੇ ਅੰਦਰ ਦਾਖਲ ਹੋਣ ਨਹੀਂ ਦਿੱਤਾ ਗਿਆ, ਪਰ ਧੱਕੇਸ਼ਾਹੀ ਦੇ ਨਾਲ ਉਹਨਾਂ ਨੇ ਦਾਖਲ ਹੋਣ ਦੀ ਕੋਸ਼ਿਸ਼ ਜ਼ਰੂਰ ਕੀਤੀ ਸੀ। ਇਸ ਕਰਕੇ ਭਾਰੀ ਪੁਲਿਸ ਬਲ ਵੀ ਤਾਇਨਾਤ ਕੀਤਾ ਗਿਆ ਸੀ। ਇਸੇ ਦੌਰਾਨ ਹੀ ਧੱਕਾ ਮੁੱਕੀ ਹੋਣ ਦੀ ਵੀਡੀਓ ਵੀ ਸਾਹਮਣੇ ਆਉਂਦੀ ਹੈ। ਧੱਕੇਸ਼ਾਹੀ ਦੇ ਨਾਲ ਯੂਨੀਵਰਸਿਟੀ ਦੇ ਅੰਦਰ ਵਿਦਿਆਰਥੀਆਂ ਦੇ ਵੱਲੋਂ ਤੇ ਬਾਹਰੀ ਲੋਕਾਂ ਦੇ ਵੱਲੋਂ ਦਾਖਲ ਹੋਣ ਦੀ ਕੋਸ਼ਿਸ਼ ਕੀਤੀ ਗਈ ਸੀ, ਜਿਸ ਦੇ ਆਧਾਰ ਤੇ ਹੁਣ ਕਈ ਅਣਪਛਾਤਿਆਂ ਤੇ ਮਾਮਲੇ ਦਰਜ ਕੀਤੇ ਗਏ ਨੇ। ਤਾਂ ਪੰਜਾਬ ਯੂਨੀਵਰਸਿਟੀ ਦਾ ਗੇਟ ਤੋੜਨ ਵਾਲਿਆਂ ਤੇ ਐਫ ਆਈ ਆਰ ਦਰਜ ਕੀਤੇ ਜਾਣ ਦਾ ਇਹ ਮਾਮਲਾ ਹੈ। ਅਣਪਛਾਤਿਆਂ ਤੇ ਪੁਲਿਸ ਦੇ ਨਾਲ ਧੱਕਾ ਮੁੱਕੀ ਦੇ ਇਲਜ਼ਾਮ ਵੀ ਲੱਗੇ ਨੇ। ਮਹਿਲਾ ਪੁਲਿਸ ਕਰਮੀ ਦੀ ਸ਼ਿਕਾਇਤ ਤੋਂ ਬਾਅਦ ਐਫ ਆਈ ਆਰ ਦਰਜ ਹੋਈ ਹੈ। ਗੇਟ ਨੰਬਰ ਇੱਕ ਤੇ ਹੰਗਾਮਾ ਜਿਹੜਾ ਹੋਇਆ ਸੀ, ਉਸ ਦਾ ਪੂਰਾ ਮਾਮਲਾ ਦੱਸਿਆ ਜਾ ਰਿਹਾ ਹੈ। ਸੀਸੀਟੀਵੀ ਤੇ ਵੀਡੀਓ ਦੇ ਰਾਹੀਂ ਹੁਣ ਪ੍ਰਦਰਸ਼ਨਕਾਰੀਆਂ ਦੀ ਪਛਾਣ ਵੀ ਕੀਤੀ ਜਾਵੇਗੀ।
ਬਾਬੇ ਨਾਨਕ ਦੀ ਅਸਲੀ ਲੜਾਈ ਪਖੰਡ ਦੇ ਖਿਲਾਫ ਸੀ, ਪਖੰਡੀਆਂ ਦੇ ਖਿਲਾਫ ਸੀ। ਜਿਹੜਾ ਧਰਮ ਦੇ ਨਾਂ ਤੇ ਪਖੰਡ ਕਰਦੇ ਨੇ, ਲੋਕਾਂ ਨੂੰ ਜਾਤਾਂ ਪਾਤਾਂ 'ਚ ਵੰਡਦੇ ਨੇ, ਭੋਲੇ ਭਾਲੇ ਲੋਕਾਂ ਤੇ ਜ਼ੁਲਮ ਕਰਦੇ ਨੇ, ਮਾਰਦੇ ਨੇ, ਲੁੱਟਦੇ ਨੇ। ਸਾਨੂੰ ਗੁਰਬਾਣੀ ਆਹੀ ਸਿਖਾਉਂਦੀ ਆ, ਸਾਨੂੰ ਗੁਰਬਾਣੀ ਸਮਝ ਆਉਂਦੀ ਆ ਵੀ ਪਖੰਡੀਆਂ ਦੇ ਖਿਲਾਫ ਬੋਲਣਾ ਆ, ਪਖੰਡ ਦੀ ਗੰਦੀ ਰਾਜਨੀਤੀ ਦੇ ਖਿਲਾਫ ਬੋਲਣਾ ਆ, ਜਿਹੜਾ ਲੋਕਾਂ ਨੂੰ ਜਾਤਾਂ ਪਾਤਾਂ 'ਚ ਵੰਡਦਾ ਆ, ਜਿਹੜਾ ਲੋਕਾਂ ਦੇ ਉੱਤੇ ਜ਼ੁਲਮ ਕਰਦਾ ਆ, ਜਿਹੜਾ ਅੱਜ ਪੰਜਾਬ ਨੂੰ ਲੁੱਟਦਾ ਆ। ਸਾਡੇ ਤੇ ਲੁਧਿਆਣੇ ਪਰਚਾ ਹੋਇਆ ਕੱਲ, ਨਾ ਤਾਂ ਇਹ ਸਾਡੇ ਤੇ ਕੋਈ ਪਹਿਲਾ ਪਰਚਾ, ਨਾ ਸਾਡੇ ਤੇ ਕੋਈ ਆਖਰੀ ਪਰਚਾ ਹੋਊਗਾ। ਨਾ ਜੇ ਕੱਲ ਨੂੰ ਸਾਨੂੰ ਪੁਲਿਸ ਫੜਦੀ ਆ, ਕੋਈ ਅਸੀਂ ਪਹਿਲੀ ਵਾਰ ਨਹੀਂ ਜੇਲ੍ਹ ਜਾਣ ਲੱਗੇ, ਨਾ ਅਸੀਂ ਆਖਰੀ ਵਾਰ ਜੇਲ੍ਹ ਜਾਵਾਂਗੇ। ਅਸੀਂ ਬਾਬੇ ਨਾਨਕ ਦੀ ਸੋਚ ਤੇ ਪਹਿਰਾ ਦਵਾਂਗੇ, ਪਖੰਡ ਦੇ ਖਿਲਾਫ ਬੋਲਾਂਗੇ, ਗੰਦੀ ਦਿੱਲੀ ਦੀ ਗੰਦੀ ਰਾਜਨੀਤੀ ਦੇ ਖਿਲਾਫ ਬੋਲਾਂਗੇ, ਜਿਹੜੀ ਹਰ ਰੋਜ਼ ਪੰਜਾਬ ਨੂੰ ਲੁੱਟਦੀ ਹੈ, ਮਾਰਦੀ ਹੈ, ਸਾਡੇ ਬੱਚਿਆਂ ਨੂੰ ਜੇਲ੍ਹਾਂ 'ਚ ਡੱਕਦੀ ਹੈ। ਗੰਦੀ ਰਾਜਨੀਤੀ ਦੇ ਖਿਲਾਫ ਬੋਲਾਂਗੇ ਤੇ ਬਾਬੇ ਨਾਨਕ ਦੀ ਅੱਛੀ ਰਾਜਨੀਤੀ ਦੀ ਗੱਲ ਕਰਾਂਗੇ, ਜਿਹੜੀ ਸਾਰਿਆਂ ਨੂੰ ਇੱਕ ਕਰਦੀ ਹੈ। ਹੁਣ ਕੌਮ ਨੇ ਦੇਖਣਾ ਆ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਦੇਖਣਾ ਕਿ ਸਿੱਖਾਂ ਦੇ ਬੱਚਿਆਂ ਤੇ ਸਿਰਫ ਕੇਸ ਹੀ ਪੈਣਗੇ ਜਾਂ ਸਿੱਖਾਂ ਦੇ ਬੱਚਿਆਂ ਨੂੰ ਜੇਲ੍ਹਾਂ 'ਚ ਹੀ ਡੱਕਿਆ ਜਾਊਗਾ ਸੱਚ ਬੋਲਣ ਕਰਕੇ, ਬਾਬੇ ਨਾਨਕ ਦੀ ਸੱਚੀ ਰਾਜਨੀਤੀ ਦੀ ਗੱਲ ਕਰਨ ਕਰਕੇ। ਅਸੀਂ ਜੇਲ੍ਹਾਂ 'ਚ ਜਾਵਾਂਗੇ, ਸਾਨੂੰ ਕੌਮ ਪਿਆਰ ਕਰਦੀ ਆ, ਸਾਨੂੰ ਕਢਾ ਲੈਣਗੇ। ਕੋਈ ਅਸੀਂ ਜੇਲ੍ਹਾਂ ਤੋਂ ਨਹੀਂ ਡਰਦੇ, ਕੋਈ ਅਸੀਂ ਕੇਸਾਂ ਤੋਂ ਨਹੀਂ ਡਰਦੇ। ਬਾਬੇ ਨਾਨਕ ਦੀ ਸੋਚ ਦੇ ਪਹਿਰਾ ਦਿੰਦੇ ਰਹਾਂਗੇ, ਚੜ੍ਹਦੀ ਕਲਾ 'ਚ ਰਹਾਂਗੇ, ਚਾਹੇ ਕੇਸ ਇੱਕ ਹੋਵੇ, ਚਾਹੇ ਕੇਸ ਦੋ ਸੌ ਹੋਣ ਸਾਡੇ ਤੇ। ਤਕੜੇ ਰਹੋ, ਚੜ੍ਹਦੀ ਕਲਾ 'ਚ ਆ, ਜਿੰਨਾ ਜਿਹਦੇ ਤੋਂ ਜ਼ੋਰ ਲੱਗਦਾ ਲਾ ਲਓ। ਬਾਬੇ ਦੀ ਬਹੁਤ ਮਿਹਰ ਆ, ਗੁਰਬਾਣੀ ਸਮਝ ਆਉਂਦੀ ਹੈ। ਸਿੱਖਾਂ ਨੂੰ ਤੁਸੀਂ ਗੱਦਾਰ ਕਹਿ ਲਓ, ਸਿੱਖਾਂ ਨੂੰ ਤੁਸੀਂ ਦੇਸ਼ ਤੋੜਨ ਵਾਲੇ ਕਹਿ ਲਓ, ਸਿੱਖਾਂ ਨੂੰ ਤੁਸੀਂ ਵੱਖਵਾਦੀ ਕਹਿ ਲਓ, ਨਾਲੇ ਸਾਡਾ ਹੀ ਦੇਸ਼ ਦੋ ਵਾਰ ਤੋੜ ਕੇ, ਇੱਕ ਵਾਰ ਉੱਨੀ ਸੌ ਸੰਤਾਲੀ ਚ ਤੋੜਿਆ, ਫਿਰ ਉੱਨੀ ਸੌ ਛਿਆਹਠ ਚ ਤੋੜਿਆ। ਉਹ ਜ਼ੁਲਮ ਸਾਡੇ ਤੇ ਕਰਿਆ ਇਸ ਗੰਦੀ ਰਾਜਨੀਤੀ ਦੇ, ਪਖੰਡੀ ਰਾਜਨੀਤੀ ਨੇ ਸਾਡੇ ਉੱਤੇ, ਦਿੱਲੀ ਦੀ ਗੰਦੀ ਰਾਜਨੀਤੀ ਨੇ ਵੀ ਕੋਈ ਕਸਰ ਨਹੀਂ ਛੱਡੀ ਸਾਨੂੰ ਮਾਰਨ ਵਾਸਤੇ, ਸਾਨੂੰ ਸਾਡੇ ਧਰਮ ਨੂੰ ਖਤਮ ਕਰਨ ਵਾਸਤੇ, ਸਾਡੇ ਇਤਿਹਾਸ ਨੂੰ ਖਤਮ ਕਰਨ ਵਾਸਤੇ, ਸਾਡੀ ਕੌਮ ਨੂੰ ਖਤਮ ਕਰਨ ਵਾਸਤੇ। ਤੇ ਅਸੀਂ ਅੱਜ ਪਖੰਡੀਆਂ ਦੇ ਪਖੰਡੀਆਂ ਦੀ ਗੰਦੀ ਰਾਜਨੀਤੀ ਦੇ ਖਿਲਾਫ ਬੋਲੀਏ ਵੀ ਨਾ? ਅਸੀਂ ਤਾਂ ਪਖੰਡੀਆਂ ਦੀ ਗੰਦੀ ਰਾਜਨੀਤੀ ਦੇ ਖਿਲਾਫ ਵੀ ਬੋਲਾਂਗੇ, ਦਿੱਲੀ ਦੀ ਗੰਦੀ ਰਾਜਨੀਤੀ ਦੇ ਖਿਲਾਫ ਵੀ ਬੋਲਾਂਗੇ ਤੇ ਬਾਬੇ ਨਾਨਕ ਦੀ ਰਾਜਨੀਤੀ ਦੀ ਗੱਲ ਕਰਦੇ ਰਹਾਂਗੇ। ਉਹਦੇ ਲਈ ਚਾਹੇ ਸਾਨੂੰ ਮਰਨਾ ਵੀ ਪਵੇ। ਤਕੜੇ ਰਹੋ ਭਾਈ, ਚੜ੍ਹਦੀ ਕਲਾ ਆ, ਕੋਈ ਦਿੱਕਤ ਨਹੀਂ ਹੈਗੀ। ਕੇਸ ਕੂਸ ਐਵੇਂ ਹੀ ਪੈਂਦੇ ਰਹਿਣਗੇ, ਐਵੇਂ ਨਜਿੱਠਦੇ ਰਹਾਂਗੇ। ਚੜ੍ਹਦੀ ਕਲਾ 'ਚ ਆ, ਬਾਬੇ ਦੀ ਬਹੁਤ ਮਿਹਰ ਹੈ, ਕੌਮ ਪਿਆਰ ਕਰਦੀ ਹੈ। ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮਿਲਾਂਗੇ, ਉਹਨਾਂ ਨੂੰ ਪੁੱਛਾਂਗੇ ਵੀ ਭਾਈ ਆ ਦੇਖੋ, ਅੱਜ ਦੇਸ਼ ਦੇ ਅੰਦਰ ਹਿੰਦੂ ਰਾਸ਼ਟਰ ਬਣਾਉਣ ਨੂੰ ਪਦ ਯਾਤਰਾ ਨਿਕਲ ਰਹੀ ਹੈ। ਜੇ ਅਸੀਂ ਕਹੀਏ ਵੀ ਸਾਨੂੰ ਪਸੰਦ ਨਹੀਂ ਹੈਗਾ ਜੀ, ਹੈ ਨਾ, ਵੀ ਇਹ ਤਾਂ ਜੀ ਦੇਸ਼ ਨੂੰ ਤੋੜਨ ਦੀ ਗੱਲ ਕਰਦੇ ਆ, ਕਰ ਦੂਗਾ ਕੋਈ ਪਰਚਾ ਇਹਨਾਂ ਦੇ? ਕੋਈ ਨਹੀਂ ਕਰਦਾ। ਅਗਲਿਆਂ ਨੇ ਦੋ ਦਿਨਾਂ 'ਚ ਕਰਾ ਲਿਆ, ਕਿਉਂ? ਰਾਜ ਹੈ ਅਗਲਿਆਂ ਦਾ, ਠੀਕ ਹੈ ਨਾ। ਉਹ ਸਾਨੂੰ ਜੇਲ੍ਹਾਂ 'ਚ ਵੀ ਡੱਕ ਸਕਦੇ ਨੇ, ਸਾਡੇ ਤੇ ਕੇਸ ਵੀ ਪਵਾ ਸਕਦੇ ਨੇ, ਸਾਨੂੰ ਮਾਰ ਵੀ ਸਕਦੇ ਨੇ, ਕਿਉਂਕਿ ਅਗਲਿਆਂ ਦਾ ਰਾਜ ਹੈ। ਤੇ ਅਸੀਂ ਬਾਬੇ ਨਾਨਕ ਦੀ ਰਾਜਨੀਤੀ ਦੀ ਗੱਲ ਕਰਾਂਗੇ, ਉਸ ਅੱਛੇ ਰਾਜ ਨੂੰ ਲੈ ਕੇ ਆਉਣ ਦੀ ਗੱਲ ਕਰਾਂਗੇ ਵੀ ਕਿਸੇ ਨਾਲ ਨਜਾਇਜ਼ ਨਾ ਹੋਵੇ। ਜਿਹੜਾ ਰਾਜ ਮਹਾਰਾਜਾ ਰਣਜੀਤ ਸਿੰਘ ਨੇ ਕਰਿਆ ਸੀ, ਉਹਦੇ ਨਾਲ ਉਸ ਰਾਜ 'ਚ ਕਿਤੇ ਕਦੇ ਵੀ ਪਖੰਡ ਨਹੀਂ ਸੀਗਾ, ਸਾਰੇ ਧਰਮ ਇੱਕ ਬਰਾਬਰ ਸੀਗੇ, ਸਭ ਨੂੰ ਨਿਆਂ ਮਿਲਦਾ ਸੀਗਾ, ਕਿਸੇ ਨਾਲ ਧੱਕਾ ਨਹੀਂ ਹੁੰਦਾ ਸੀਗਾ। ਉਸ ਰਾਜਨੀਤੀ ਦੀ ਗੱਲ ਕਰਾਂਗੇ, ਆਜ਼ਾਦੀ ਦੀ ਰਾਜਨੀਤੀ ਦੀ ਗੱਲ ਕਰਾਂਗੇ, ਉਹਦੇ ਲਈ ਸਾਨੂੰ ਕੁਝ ਵੀ ਭੁਗਤਣਾ ਪਿਆ ਭੁਗਤਾਂਗੇ।